ਇਹ ਕੱਲ੍ਹ ਮਤਲਬ ਤਕਰੀਬਨ ਸਾਢੇ ਕੁ ਦਸ ਵਜੇ ਦਾ ਟਾਈਮ ਸੀਗਾ ਸਵੇਰ ਦਾ। ਸੋਮਾ ਅ, ਪਤਨੀ ਗਿਰਧਾਰੀ ਲਾਲ ਕਿਲਾ ਰੋਡ ਦੇ ਉੱਤੇ ਜਾ ਰਹੀ ਸੀ ਗਲੀ ਦੇ ਵਿੱਚ। ਉੱਥੋਂ ਦੋ ਮੁੰਡੇ ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸੀ, ਮੋਟਰਸਾਈਕਲ ਤੇ ਸੀਗੇ, ਉਹ ਇਹਨਾਂ ਦੇ ਉੱਤਰ ਕੇ ਇਹਨਾਂ ਦੀ ਜਿਹੜੀ ਬਾਲੀ ਆ ਉਹ ਝਪਟ ਕੇ ਲੈ ਗਏ ਸੀਗੇ। ਇਹਦੇ ਸੰਬੰਧੀ ਜਿਹੜੇ ਐਸਐਸਪੀ ਸਾਹਿਬ ਅ, ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਤੇ ਡੀਐਸ ਐਸਪੀਡੀ ਸਾਹਿਬ ਦੀ ਅਗਵਾਈ ਹੇਠ ਟੀਮਾਂ ਗਠਿਤ ਕੀਤੀਆਂ ਗਈਆਂ, ਜਿਹਦੇ ਸੀਆਈਏ ਇੰਚਾਰਜ ਤੇ ਸਿਟੀ ਐਸਐਚਓ ਲਖਵਿੰਦਰ ਸਿੰਘ ਤੇ ਨਾਲ ਗਿਆਨ ਸਿੰਘ। ਟੀਮਾਂ ਗਠਿਤ ਕਰਕੇ ਨਾਲ ਦੀ ਨਾਲ ਹੀ ਮੌਕੇ ਤੇ ਜਾ ਕੇ ਇਹਨਾਂ ਨੇ ਟੈਕਨੀਕਲ ਤੌਰ ਤੇ ਜਿੰਨੇ ਕੈਮਰੇ ਵਗੈਰਾ ਚੈੱਕ ਕੀਤੇ ਗਏ। ਚੈੱਕ ਕਰਕੇ ਇਹਨਾਂ ਨੇ ਅ, ਮਤਲਬ ਪੁੱਛ ਪੜਤਾਲ ਸ਼ੁਰੂ ਕਰ ਦਿੱਤੀ ਗਈ, ਜਿ ਜਿਸ ਕਰਕੇ ਜਿਹੜੇ ਦੋਸ਼ੀ ਨੇ ਕਿ ਅਸੀਂ ਜਲਦੀ ਹੀ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈਗਾ।
ਕੀ ਕੀ ਨਾਮ ਹੈ ਸਰ?
ਇਹਨਾਂ ਦੇ ਨਾਂ ਹੈਗੇ ਨੇ ਜੀ, ਇੱਕ ਦਾ ਨਾਂ ਸੁਖਵੀਰ ਸਿੰਘ ਕਾਕਾ ਚਹਿਲ ਪੁੱਤਰ ਕਰਨੈਲ ਸਿੰਘ ਵਾਸੀ ਸੇਖਾ, ਦੂਜਾ ਹੈਗਾ ਪਰਮਜੀਤ ਸਿੰਘ ਉਰਫ ਗੱਗੂ ਪੁੱਤਰ ਸਦਾਗਰ ਸਿੰਘ ਵਾਸੀ ਰੰਗੀਆ।
ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ ਜੀ?
ਹਾਂਜੀ, ਜਿਹੜਾ ਸੁਖਵੀਰ ਸਿੰਘ ਆ ਇਹਦੇ ਤੇ ਪਹਿਲਾਂ ਪ- ਪਰਚ ਮੁਕੱਦਮਾ ਦਰਜ ਹੈਗਾ, ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੈਗਾ। ਇਸੇ ਤਰ੍ਹਾਂ ਹੀ ਪਰਮਜੀਤ ਆ, ਉਹਨਾਂ ਤੇ ਵੀ ਅ, ਇਸ ਤਰ੍ਹਾਂ ਮੁਕੱਦਮਾ ਦਰਜ ਹੈ। ਹਾਂਜੀ ਹਾਂ, ਬਾਲੀ ਵਗੈਰਾ ਜਿਹੜੀ ਹੈਗੀ ਆ ਗ- ਬਰਾਮਦ ਹੋ ਚੁੱਕੀਆਂ ਨੇ, ਜਿਹੜੀਆਂ ਮੋਟਰਸਾਈਕਲ ਵੀ ਬਰਾਮਦ ਹੋ ਚੁੱਕੇ ਆ। ਉਹ ਅੱਜ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਆ। ਕੱਲ੍ਹ ਨੂੰ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਕੇ ਤੇ ਬਾਅਦ ਚ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਜੋ ਵੀ ਸਾਨੂੰ ਪੁੱਛ ਕੇ ਪ- ਪਤਾ ਲੱਗਿਆ ਉਹ ਤੁਹਾਨੂੰ ਦੱਸ। ਅਸੀਂ ਇਹੀ ਕਹਿਣਾ ਚਾਹੁੰਦੇ ਜੀ, ਜੇ ਪਹਿਲਾਂ ਤਾਂ ਇਹੋ ਜਿਹੇ ਮਾੜੀਆਂ ਘਟਨਾਵਾਂ ਨਹੀਂ ਕਰਨੀਆਂ ਚਾਹੀਦੀਆਂ ਨੇਗੀਆਂ। ਜੇ ਕਰੋਗੇ ਤਾਂ ਫਿਰ ਤੁਹਾਨੂੰ ਜਿਹੜਾ ਪੁਲਿਸ ਦੇ ਜਿਹੜੇ ਹੈਗੇ ਲੰਮੇ ਹੱਥ ਤੁਹਾਨੂੰ ਦੇਖਣੇ ਪੈਣੇ। ਨਹੀਂ, ਹਜੇ ਤੱਕ ਸਾਨੂੰ ਇਸ ਤਰ੍ਹਾਂ ਦਾ ਕੋਈ ਮਤਲਬ ਗੱਲ ਸਾਹਮਣੇ ਨਹੀਂ ਆਈ। ਬਾਕੀ ਜਦੋਂ ਰਿਮਾਂਡ ਲੈਣ ਤੋਂ ਬਾਅਦ ਡੂੰਘਾਈ ਨਾਲ ਪੁੱਛਗਿੱਛ ਕਰਾਂ। ਇਹ ਤਾਂ ਸਾਡੇ ਜੀ ਐਸਐਸਪੀ ਸਾਹਿਬ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ, ਉਹਨਾਂ ਨੇ ਕਿਹਾ ਵੀ ਕੋਈ ਜ਼ੀਰੋ ਟੋਲਰੈਂਸ ਰੱਖਣੀ ਹੈਗੀ ਆ, ਕਿਸੇ ਤਰ੍ਹਾਂ ਦਾ ਕੋਈ ਵੀ ਮਤਲਬ ਕ੍ਰਾਈਮ ਹੁੰਦਾ ਹੈਗਾ, ਛੋਟੇ ਤੋਂ ਛੋਟਾ ਕੋਈ ਵੱਡੇ ਤੋਂ ਵੱਡਾ, ਤੇ ਉਹ ਉਹਨਾਂ ਨੇ ਕਿਹਾ ਵੀ ਡੂੰਘਾਈ ਨਾਲ ਇਹਨਾਂ ਦਾ ਪੜਤਾਲ ਕਰਨੀ ਆ। ਜਦੋਂ ਵੀ ਇਹ ਜਦੋਂ ਇਹ ਵਾਰਦਾਤ ਹੋਈ ਆ, ਉਹਨਾਂ ਦੇ ਹੁਕਮ ਦਿੱਤਾ, ਨਾਲ ਦੀ ਨਾਲ ਹੀ ਜਿਹੜੇ ਹੈਗੇ ਆ ਐਸਪੀਡੀ ਸਾਹਿਬ ਨੂੰ ਕਿਹਾ ਤੇ ਨਾਲ ਦੀ ਨਾਲ ਟੀਮਾਂ ਗਠਿਤ ਕੀਤੀਆਂ ਗਈਆਂ ਸੀਏ ਇੰਚਾਰਜ ਸਿਟੀ ਵੱਲੋਂ, ਜਿਹੜੇ ਨਾਲ ਦੀ ਨਾਲ ਜਿਹੜੇ ਹੈਗੇ ਆ ਟੈਕਨੀਕਲ ਮਦਦ ਲੈਤੀ ਗਈ ਆ, ਸਾਈਬਰ ਸੈੱਲ ਦੇ ਮੁਲਾਜ਼ਮ ਲਾਏ ਗਏ ਆ, ਤਾਂ ਜਿਸ ਕਰਕੇ ਜਿਹੜੇ ਹੈਗੇ ਜਲਦੀ ਇਹ ਦੋਸ਼ੀ ਗ੍ਰਿਫਤਾਰ ਕੀਤੇ ਗਏ।